ਖਾ ਰਹੀ ਆ।
ਬਾਇਰੇ ਦੀ ਕੁੱਟ ਕੇ ਖਾਇਆ ਕਰ।
ਹੂੰ। ਚੰਗਾ।
ਚਲਾ ਦਾ।
ਤੇ ਥੋੜਾ ਪਰੇ ਕਰਕੇ ਉਹ ਵਿੱਚ ਇੰਨਾ ਕਾ
ਚੱਲੀ।
ਹਾਂ, ਇਹ ਵੀ ਠੀਕ।
ਪਾਉਂਦੇ ਹੁੰਦੇ ਆ ਹੁਣ।
ਮਾਖਣੀ ਮਾਖਣੀ ਧਰ ਲਿਆ ਕਰ ਬਾਜਰੇ ਦੀ ਰੋਟੀ ਤੇ।
ਚੰਗਾ।
ਚੰਗਾ, ਸਾਗ ਚ ਕੁੱਟ ਕੇ ਖਾ ਲਿਆ ਕਰ ਪੋਲੀ ਜੀ।
ਖਾਨਾ।
ਇਹ ਤਾਂ ਬਾਹਲਾ ਖੁਸ਼ ਹੁੰਦਾ ਆ ਪਕੌੜੇ ਖਾ ਕੇ ਪੋਲੇ।
ਅੱਛਾ,
ਬਾਬਾ ਤੇਰੇ ਟੀਕਾ ਜਿਹਾ ਲਾਉਣ ਆਈ ਸੀ ਨਰਸ,
ਹਾਂ, ਉਹ ਤਾਂ ਉੱਡ ਗਈ।
ਉੱਡ ਗਈ।
ਹਾਂ
ਟੀਕਾ ਨਾ ਲਵਾਈ, ਉਹ ਜ਼ਹਿਰ ਵਾਲਾ ਲਾ ਦਿੰਦੇ ਆ, ਹਨਾ?
ਹਾਂ ਹਾਂ।
ਆ ਤੇਰੀ ਗੱਲ ਸਹੀ ਹੈ, ਇਹਨੇ ਪਹਿਲੇ ਹੀ ਮੋੜ।
ਜ਼ਹਿਰ ਵਾਲਾ ਲਾ ਦਿੰਦੇ ਆ ਉਹ, ਹਨਾ ਬਾਬਾ?
ਹੂੰ। ਪੱਕੀ ਆ ਗੱਲ।
ਹੋਰ ਉਹ- ਉਹਦੇ ਤੇ ਟੀਕੀ ਨਾ, ਉਹ ਯਕੀਨ ਨਾ ਕਰੀ,
ਚੱਕਦੇ ਉਹ।
ਉਹ ਬਖਤੌਰੇ ਨੇ ਭੇਜੀ ਹੂ।
ਹਾਂ ਨਾ।
ਉਹ ਨਾਲ ਹੀ ਸੀ ਉਹਦੇ।
ਹੈਂ?
ਇਹ ਗੱਲ ਤੇਰੀ ਪੱਕੀ ਆ, ਉਹਦੇ ਨਾਲ ਹੀ ਸੀ ਉਹ।
ਉਹ ਨਾਲ ਸੀ,
ਕਦੇ ਜੀ ਬਰਤੋਦਾ ਹੈ ਨਹੀਂ ਸੀ।
ਹੈ ਨਹੀਂ ਸੀ ਉਦੋਂ ਬਾਪੂ।
ਹੂੰ।
ਹੈ ਨਹੀਂ ਸੀ ਉਦੋਂ। ਕੀ ਕਹਿੰਦੀ ਸੀ? ਟੀਕਾ ਲਾ ਲਾ ਬਾਬਾ।
ਮੈਂ ਮੈਂ ਤਾਂ ਕਿਹਾ ਨਹੀਂ ਟੀਕਾ ਨੂੰ, ਪਸ਼ੂ ਦੇ ਟੀਕਾ ਲਾਉਂਦੇ ਆ ਜ਼ਹਿਰ ਦਾ।
ਨਾ ਜਿਹੜੇ ਜਿਹੜੇ ਆਪਣੇ ਉਦੋਂ ਤੇਰੇ
ਤੇਰੇ ਵੀ ਲਾਉਣ ਆਈ ਸੀ ਇੱਕ ਵਾਰੀ।
ਨਾ ਨਾ, ਮੇਰਾ
ਜੋ ਤੂੰ ਜੋ ਤੂੰ ਮੈਨੂੰ ਕਹਿੰਦਾ ਵੀ ਸਾਈਨ ਨਾ ਕਰੀ ਗੱਗੂ,
ਭਜਾਤਾ ਭਜਾਤੀ ਇਹਨੇ ਉਦੋਂ।
ਹਾਂ,
ਤੂੰ ਕਹਿੰਦਾ ਭਜਾ ਦੇ ਇਹਨਾਂ ਨੂੰ।
ਉਹ ਕਿੱਥੋਂ ਆ?
ਹੈਂ?
ਕਿਹੜਾ ਥਾਂ
ਇਹਨਾਂ ਦੇ ਪਿੰਡ ਦੀ ਭਜਾਈ ਵੀ ਆ ਉਹ,
ਉਹ ਤਾਂ ਉਧਰੋਂ ਆ, ਬਾਹਲੀ ਦੂਰੋਂ ਆਈ ਆ ਉਹ, ਬਾਂਦਰਾਂ ਤੋਂ ਆਈ ਆ ਉਹ।
ਭਜਾਈ ਵੀ ਇਹਨਾਂ ਦੇ ਪਿੰਡੋਂ ਕੁੱਟ ਕੇ,
ਆ?
ਬਾਂਦਰਾਂ ਦੀ
ਬਾਂਦਰ।
ਹੋਰ ਉਹ ਉਧਰ ਪੈ ਗਿਆ ਸਰਸੇ ਕੋਲੇ।
ਹੂੰ।
ਇਹਨਾਂ ਦੇ ਪਿੰਡੋਂ ਭਜਾਈ ਉਹ ਕੁੱਟ ਕੇ।
ਹੂੰ,
ਕਦੋਂ ਕਦੇ ਤੁਰੇ ਹੋ ਤੁਸੀਂ
ਕੱਲ ਦੇ ਤੁਰੇ ਆ।
ਗੱਡੀ ਤੇ?
ਔਰ
ਬਠਿੰਡੇ ਉਤਰੇ?
ਹੈਂ?
ਬਠਿੰਡੇ ਤੇ
ਬਠਿੰਡੇ ਉਤਰੇ ਬਾਬਾ।
ਔਰ
ਅੱਜ ਜਾ ਕੇ ਮਾੜੂ ਨੂੰ ਮਿਲ ਕੇ ਆਉਣਾ ਯਾਰ।
ਆਹ ਤਾਂ ਤੁਸੀਂ ਵਧੀਆ ਕੀਤਾ, ਬ੍ਰੈਡ ਮੈਂ ਲਿਆ ਕੇ
ਉਹ
ਹੋਰ
ਦੇਣੇ ਸੀ ਇਹਨੂੰ ਕੱਲ ਯਾਰ, ਤੁਸੀਂ ਚੱਕ ਲਿਆਏ।
ਬ੍ਰੈਡ ਲਿਆ ਅਸੀਂ ਲਿਆ ਕੇ ਹੀ ਦੇਣੇ ਸੀ।
ਮੈਨੂੰ ਮੈਨੂੰ ਕਹਿੰਦਾ ਸੀ ਇਹ ਬਾਪੂ, ਬਾਪੂ ਤੂੰ ਕੱਲ ਕਿਹਾ ਸੀ ਬ੍ਰੈਡਾਂ ਨੂੰ ਅੱਜ
ਸਾਨੂੰ ਐ ਸੀ ਬਾਬੇ ਕੋਲੇ ਚੱਲ ਗਏ ਯਾਰ। ਬਾਬ
ਕੱਲ।
ਕੱਲ ਕੱਲ ਕਹਿੰਦਾ
ਬਾਬਾ ਨੇ ਮੈਨੂੰ ਸਿਆਣਾ ਨਹੀਂ ਹੈ ਯਾਰ। ਮੈਂ ਨਾਜਰ ਆ, ਨਾਜਰ ਉੱਥੋਂ ਦਾ,
ਹਾਂ, ਕਿਹੜਾ
ਬਾਂਦਰਾਂ ਵਾਲਾ।
ਬਾਂਦਰਾਂ ਦਾ ਮਕਾਨ ਦਾ
ਹੈਲਾ?
ਯਾਦ ਹੈ?
ਯਾਰ, ਨਾਚੇ ਕਿਹੜਾ ਹੈ ਬਾਂਦਰ? ਕਿਆ
ਨਾਜਰ ਤਾਂ ਦੂਜਾ ਸੀ, ਮੈਂ ਮਕਾਨ ਦਾ।
ਮਕਾਨ ਤੇ ਕਿਹਦਾ ਮੁੰਡਾ ਤੂੰ?
ਮੁੰਡਾ ਯਾਰ ਪਹਾੜੀ ਤਾਂ ਹੈ ਯਾਰ,
ਬਰਵਾ ਗੁਰਬਖਸ਼ੇ ਦਾ, ਗੁਰਬਖਸ਼ੇ ਦਾ, ਗੁਰਬਖਸ਼ੇ ਦਾ ਨੰਨੂ ਗਲਾਣੇ ਚੋਂ।
ਹਾਂ, ਕਿਹੜੇ ਦਾ? ਨਾਨੂ ਕੇ ਡਾਲੇ ਚ ਹਲਾ।
ਆਹੋ, ਗੁਰਮੇਲੋ ਦਾ ਪੋਤਾ।
ਅੱਛਾ।
ਯਾਦ ਹੈ?
ਸਿਆਣ ਲਿਆ ਕਿ ਨਾ?
ਹਾਂ ਹਾਂ, ਪਤਾ।
ਜਾਣੂਗਾ ਕਰ ਜਾ ਯਾਰ।
ਸਿਆਣ ਦਾ ਨਹੀਂ ਇਹ।
ਵਾਹ ਪਤਾ ਬਾਬੇ
ਨਿਗਾਹ ਨਹੀਂ ਕੰਮ ਕਰਦਾ।
ਭੁੱਲ ਗਿਆ
ਹਾਂ,
ਨਿਗਾਹ ਨਿਗਾਹ ਘੱਟ ਹੈ।
ਪੁਰਾਣੀਆਂ ਗੱਲਾਂ, ਨਿਗਾਹ ਘੱਟ ਆ।
ਤੂੰ ਬਾਬਾ ਦੋ ਨੰਬਰ ਦਾ ਲੰਚ ਪਵਾ ਫਿਰ ਯਾਰ ਮਾਰੂ
ਦਾਂਚਾ ਇੱਧਰ ਦੀ ਅੱਖ ਪੈਂਦਾ ਨੀ ਗਾ।
ਪਾਏ ਦੂ ਯਾਰ, ਇਹ ਕਿਹੜੀ ਗੱਲ ਹੈ? ਮੈਂ ਡਾਕਟਰ ਸੱਦਾਂ ਅੱਜ ਹੀ, ਨਰਸ ਸੱਦ ਲੈਂਦੇ, ਪਾ ਦੂਗੀ।
ਹਾਂ, ਨਹੀਂ,
ਹੈ?
ਅੱਖ ਕੱਢ
ਵੈਸੇ
ਇਹ ਠੀਕ ਹੈ ਦੇਖੋ।
ਕੇ ਲਈ ਇਹਦੀ।
ਹੁਣ ਤਾਂ ਉਮਰ ਬਾਹਲੀ ਹੋ ਗਈ ਇਹਦੀ ਬਾਬਾ।
ਹਾਂ,
ਨਹੀਂ, ਲੈਂਥ ਤਾਂ ਪੈ ਗਈ ਯਾਰ।
ਇਹ ਭੈਣ ਦੇ ਹੈ ਵੀ ਚੋਰ ਆ ਨਾ।
ਨਹੀਂ ਆਪਾਂ ਹੁਣ ਕਾਹਦੇ ਪਿੱਛੇ ਮੰਨ
ਨਿਗਾਹ ਪਰ ਦੇਖ ਲਿਆ ਕਰੀ, ਨਿਗਾਹ ਪਛਾਣ ਆ ਜਾ।
ਪਹਿਲਾਂ ਪਾਇਆ,
ਨਿਗਾਹ ਤਾਂ ਬਹੁਤ ਹੈ ਆ
ਪਹਿਲਾਂ
ਅੱਛਾ,
ਗਿਆ ਇੰਨਾ ਆਹ ਨਹੀਂ ਕਹਿਣੀ।
ਪਹਿਲਾਂ ਤਾਂ ਨਹੀਂ ਪਾਇਆ।
ਐਨ ਕਲਾਇਆ ਕਰ ਜੀ ਜੀ।
ਆ ਹੋਰ ਲੈ ਲਾ ਬ੍ਰੈਡ, ਹੋਰ ਲੈ ਲਾ, ਬਹੁਤ ਪਏ।
ਨਹੀਂ ਬਸ।
ਪਾਣੀ ਡੁੱਲੀ ਜਾਂਦਾ ਥੱਲੇ, ਆ ਸੇ ਡੁੱਲ ਗਿਆ।
ਮਾੜੂ ਸੇ ਤੀਜੀ ਨਾਲ ਅੱਖਾਂ ਕੱਢ ਕੇ ਲੈ ਜੂ, ਗੀਜੇ ਚ ਪਾ ਕੇ ਲੈ ਜਾਂਦੇ ਆ।
ਆਹੋ,
ਆਹ ਵੇਖੀ ਕਿਤੇ ਇਹ ਤੋਂ ਵੀ ਜਾਵੇਂਗਾ।
ਕੰਮ ਖਰਾਬ ਹੋਏ।
ਹਾਂ, ਗੱਲ ਪੱਕੀ ਹੈ।
ਹਾਂ, ਪੱਕੀ ਆ ਗੱਲ,
ਨਹੀਂ ਨਹੀਂ ਨਹੀਂ,
ਹਾਂ,
ਕੱਚੀ ਨਹੀਂ ਕਰਦੇ ਆਪਾਂ।
ਅੱਜ ਕੱਲ ਭਰੋਸਾ ਹੀ ਨਹੀਂ ਇਹਦਾ।
ਨਾ ਨਾ, ਭਰੋਸਾ ਹੈ ਨਹੀਂ ਬਾਈ।
ਨਾ ਨਾ ਨਾ, ਮਾਤਾ ਜੀ ਪਾਣੀ ਦਿੰਦਾ ਨੱਚਣਾ ਨੂੰ।
ਹਾਂ, ਮੈਂ ਵੜਨ ਨਾ ਦੇਈ, ਇਹ ਮਾੜੇ ਬਹੁਤ ਹੁੰਦੇ ਆ।
ਵਾਹ, ਆਹੋ, ਇਹ ਬਾਅਦ ਆ।
ਬਾਹਰ ਦੇ।
ਹਾਂ, ਬਾਹਰ ਦੇ।
ਹਾਂ,
ਹੈ ਤਾਂ ਹੈਗੇ ਤਾਂ ਬਾਹਰ ਦੇ ਹੀ ਆ।
ਇਹ ਹੁਣ ਭਗਵੰਤ ਮਾਨ ਆਖਿਆ ਹਾਂ ਆਪਣਾ, ਹਾਂ, ਇਹ ਬੰਦਾ ਚੰਗਾ
ਹਾਂ, ਹੈ ਤਾਂ ਚੰਗਾ, ਪੇੜੇ ਦਾ ਹੀ ਹੈ ਇਹ।
ਲੈ ਦਾ। ਹਾਂ, ਭਗਵੰਤ ਮਾਨ ਮਾਨ ਮਰਾੜਾ ਵਾਲਾ।
ਹਾਂ, ਗਮਾਂਡੂ ਤਾਂ ਹੈ ਯਾਰ ਆਪਣਾ।
ਆਹੋ, ਮਰਾੜਾ ਵਾਲਾ ਮੁੰਡਾ।
ਮਰਾੜਾ ਵਾਲਾ ਬੰਦਾ ਚੰਗਾ ਪੜਿਆ ਲਿਖਿਆ।
ਹਾਂ ਹਾਂ, ਇਹ ਨਾ ਤਾਂ ਹਰੀ ਦਾ ਨਾ ਹੈ ਮਰ, ਹਾਂ, ਮਾਨ ਆ ਮੁੰਡਾ ਹੈ।
ਮਾਰਾ ਗੋਤ ਮਾਨ ਹੈ ਇਹਨਾਂ ਦਾ।
ਆਹੋ
ਚੰਗੇ ਘਰ ਦਾ ਮੁੰਡਾ, ਮਾਸਟਰ ਦਾ ਮੁੰਡਾ ਹੈ।
ਆਹੋ, ਹੈਲਾ ਚੰਗਾ, ਮੋਗੇ ਕੋਲ ਆ ਮਾਨ ਬਰਾੜ।
ਹਾਂ ਹਾਂ ਹਾਂ, ਮੋਗੇ ਕੋਲੇ।
ਹਾਂ, ਉੱਥੋਂ ਆ ਮੁੰਡਾ ਹੈ।
ਪੂਰਾ ਪੜਿਆ ਲਿਖਿਆ, ਜਾਂਦਾ ਹੈ ਸਕੂਲ ਚ।
ਆਹੋ, ਹੂੰ,
ਬਾਬੇ ਨੇ ਕਿਹੜਾ ਛਿੰਦੀ ਛੇੜਤੀ ਸੀ ਉੱਥੇ।
ਹਾਂ ਬਾਬਾ ਓਏ, ਇਹ ਕੀ ਕਹੀ ਜਾਂਦਾ ਤੈਨੂੰ?
ਹਾਂ, ਕੀ?
ਪੁਰਾਣੀ ਗੱਲ ਉਹ ਇਹ ਸਾਡੇ ਸਾਹਮਣੇ ਹੈ।
ਉਹ ਤਾਂ ਪੁਰਾਣੀ ਗੱਲ ਆ।
ਪੁਰਾਣ।
ਨਹੀਂ ਨਹੀਂ, ਕੀ ਆ?
ਛਿੰਦੀ ਛਿੰਦੀ ਨੂੰ ਯਾਦ ਆ ਉਹ ਯਾਰ ਬੀਟਾਂ ਦੇ ਛਿੰਦੀ ਕਿਹੜੀ
ਨਾ ਬਈ,
ਇਹ ਕਹਿੰਦਾ।
ਜਾਣਦਾ ਯਾਰ।
ਬਾਚਲੋ ਦੀ ਪੋਤੀ ਤਾਂ ਹੈ ਯਾਰ, ਬਾਚਲੋ ਦੀ ਪੋਤੀ।
ਕਿਹੜੀ ਕਿਹੜੀ ਦੀ ਆ? ਰਾਜਾ ਦੀ?
ਹਾਂ ਹਾਂ,
ਹਾਂ, ਜਿਹਨੇ ਬੋਤੇ ਨੇ ਬੁਰਕ ਪਾ ਲਿਆ ਸੀ ਉੱਥੇ ਆਪਣੇ
ਅੱਛਾ
ਉਹ ਨਹੀਂ ਬੋਤੇ ਨੂੰ ਨਹੀਂ ਛੇੜਦੀ ਸੀ, ਬੋਤਾ ਆਪਣਾ ਪੜਦਾ ਸੀ ਜਿਹੜਾ।
ਅੱਛਾ ਅੱਛਾ,
ਦੰਦੀ ਵੜਦਾ ਸੀ ਬੋਤਾ।
ਹਾਂ
ਉਹ ਛਿੰਦੋ ਦੀ, ਉਹ ਮੈਂ ਆਪਣਾ ਉਹਦੀ ਉਹ ਕੁੜੀ ਆ ਆ
ਹਾਂ, ਛਿੰਦੋ। ਮਿੰਦੋ ਕੀ
ਉਹ ਯਾਰ ਭੁੱਲ ਗਿਆ ਮਾੜੂ ਵੀ।
ਆ ਉਹ ਤੁਹਾਡੇ ਕਾਲੀ ਦੀ।
ਥੱਲੇ ਕਹੇ ਦੀ। ਹਾਂ ਹਾਂ, ਬੋਤੇ ਨੇ ਵੱਢ ਲਈ ਸੀ ਕੇਰਾ
ਆ ਗਈ ਯਾਦ।
ਹਾਂ,
ਜਿਆਦਾ ਬੋਤਾ ਵਾਲਾ ਅੜ ਬੰਦਾ ਸੀ।
ਤੈਨੂੰ
ਤੇ ਭੱਜ ਕੇ ਚਾਹ ਲਿਆ ਸਾਨੂੰ।
ਇਹਨਾਂ ਕੋਲ
ਹੈ।
ਚਾਹ ਬਣੀ ਬਾਜ ਮਾਰੂ ਮੰਮੀ, ਮੈਂ ਆਖਿਆ
ਉਹ ਭਾਜੋ ਦੀ ਕੁੜੀ,
ਹਾਂ, ਭਾਜੋ ਕੀ।
ਨੀ। ਬਣ ਗਈ।
ਭਾਜੋ ਹੈਗੀ ਆ ਬਈ।
ਬਾਬਾ ਤੜ ਤੇ ਘੱਟ ਹੈ ਨਾ, ਹਨਾ?
ਹਾਂ, ਭੁੱਲ ਗਿਆ ਉਹ,
ਹਾਂ,
ਹੂੰ।
ਭੁੱਲ ਗਿਆ ਤੂੰ।
ਤੜ ਤੇ ਘੱਟ ਹੈ ਬਾਬਾ ਜੀ।
ਛੇੜੀ ਨਾ, ਛੇੜੀ ਨਾ, ਫਿਰ ਬੈਠਣ ਨਹੀਂ ਦੇਣਾ ਨੇ।
ਮੈਨੂੰ ਮੈਂ ਜਾਣਦਾ ਤਾਂ ਸੀ, ਪਰ
ਹਾਂ, ਮੈਨੂੰ ਤਾਂ ਭੁੱਲ ਗਿਆ ਹੁਣ ਤੂੰ, ਬਾਹਲਾ ਟਾਈਮ ਹੋ ਗਿਆ ਨਾ।
ਇਹ ਕੁੜੀ ਕਿਹਦੀ ਆਖਿਆ ਸੀ?
ਤੱਲੋ ਕੀ, ਤੱਲੋ ਕੀ।
ਹਾਂ, ਤੈਨੂੰ ਕਿਹਾ ਸੀ।
ਹਾਂ ਹਾਂ, ਤੱਲੋ ਕਾਲੀ।
ਹਾਂ,
ਹੈਲਾ,
ਭੁੱਲ ਗਿਆ ਤੂੰ।
ਆ ਚੇਤਾ ਕੁੜੀ।
ਬੰਤੇ ਦੀ ਪੋਤੀ ਸੀ ਯਾਰ, ਪਤਾ ਨਹੀਂ ਕੀ ਉਹ ਬੰਤੇ ਕੀ ਕੀ ਯਾਰ,
ਹਾਂ, ਬੰਤੇ ਕਿਹੜੇ? ਬੰਤਾ ਤਾਂ ਸਾਡੇ ਵਾਲਾ ਪੜਾਉਣਾ ਉਹ।
ਪੁਰਾਣਾ ਨਹੀਂ ਯਾਰ।
ਇੱਕ ਬੰਤਾ ਹੈਗਾ ਪੰਤਾ।
ਉਹੀ ਜਿਹੜਾ ਆਪਣੀ ਕਰਾ ਉਹ ਨਹੀਂ ਲੈ ਗਿਆ ਸੀ।
ਹਾਂ।
ਬੱਕਰੀ।
ਬੱਕਰੀ ਨਹੀਂ, ਸਰੋਂ ਲੈ ਗਿਆ ਸੀ ਪਿੰਡ ਚੋਂ ਚੱਕ ਕੇ ਯਾਰ। ਯਾਦ ਆ ਤੇਰੇ?
ਹਾਂ, ਮੇਰੇ ਨਹੀਂ।
ਕੱਢੀ ਸੀ ਸਰੋਂ, ਗੱਟਾ ਭਰ ਕੇ ਲੈ ਗਏ ਕੰਜ ਦਾ ਰਾਤ ਨੂੰ।
ਉਹ
ਦੂਜੇ ਦਿਨ ਆਪਣੇ ਵਾਲਾ ਬਾਪੂ ਗਿਆ ਤੇ ਉਹਦੀ ਪੈੜ ਫੜ ਲਿਆ ਕੀ।
ਹਾਂ।
ਉਹ ਇੱਕ ਦਾ ਜੋੜਾ ਟੁੱਟਿਆ ਜਿਹਾ ਪਾਉਂਦਾ ਸੀ, ਇੱਕ ਨਵਾਂ ਪਾਉਂਦਾ ਸੀ।
ਕੀ ਟਾਈਮ ਕੀ
ਇਹਨਾਂ
ਤੈਨੂੰ ਪਤਾ ਨਹੀਂ?
ਗਿਆ ਤੂੰ?
ਨਾ ਸੌ ਲੈਣਾ ਬਸ।
ਕੀ ਪੁੱਛਣਾ?
ਅੱਛਾ, ਜਾਣ ਕੇ ਨਹੀਂ ਦੱਸਦਾ ਮੈਨੂੰ ਤਾਂ ਲੱਗਦਾ।
ਨਹੀਂ ਮਹਾਰਾਜ ਜੀ ਸੇ ਬਸ।
ਟ੍ਰੇਨ ਦਾ ਟਾਈਮ ਪਤਾ ਇਹਨੂੰ, ਸਾਰਾ ਕੁਝ ਪਤਾ।
ਟ੍ਰੇਨ ਦਾ ਟਾਈਮ ਪੁੱਛਦੇ ਮਾੜੂ ਨੂੰ।
ਪਤਾ ਫਿਰ ਜਾਣ ਕੇ ਨਹੀਂ ਦੱਸਦਾ।
ਨਹੀਂ, ਮੇਰੇ ਕੋਲੇ ਖੜੀ ਹੈ।
ਸਹੀ ਗੱਲ ਹੈ।
ਨਹੀਂ,
ਆਇਆ ਚੱਲਣਾ ਦਾ ਰਸਤਾ ਫਿਰ ਤੈਨੂੰ ਲੈ ਚੱਲਦੇ ਆ।
ਉਹ ਮੈਂ ਕੀ ਕਰੂੰ, ਬੁੜੇ ਹੋਏ ਪੈ, ਦਰਦ ਟੁੱਟੀ ਹੈ ਪੈ।
ਆਵਾਂਗੇ ਅਸੀਂ ਇੱਥੇ ਗੱਡੀ ਤੇ ਆਵਾਂਗੇ।
ਬੁੜੇ ਨੂੰ ਕੀ ਆ, ਆਇਆ ਚੱਲ।
ਲੱਤ ਲੱਤ ਬਾਬਾ,
ਇਹ ਇਹ ਜਾਂਦਾ ਰਿਹਾ ਰਾਤ ਨੂੰ, ਪਤਾ ਹੀ ਹੂੰ।
ਹਾਂ।
ਲੱਤ ਚ ਰਾੜ ਪਵਾ ਦਾਂਗੇ।
ਨਾ ਨਾ, ਪੈਂਦੀ ਨੇ ਪੱਟ ਦਿੱਤੇ ਹੋਏ ਨੇ।
ਸਿਆਲ ਸਿਆਲ ਮੈਂ ਸਭ ਮੇਰੇ ਕੋਲ ਹੀ ਰਹੀ, ਆ ਜਾ।
ਇਹ ਤੇਲ ਮਸਲਿਆ ਕਰੂ ਤੇਰੇ।
ਹੈ ਚੰਗਾ ਤੇਲ
ਹਾਂ।
ਤੇਲ ਮਸਲਿਆ।
ਮਸਲਾ ਕਰੂ, ਸਰੋਂ ਦਾ ਗਰਮ ਕਰਕੇ ਲੋ ਗੁੜ ਨਾਲ
ਹੈਲਾ।
ਹਾਂ
ਸੇਕ ਦੇ ਦਿਆ ਕਰੂ। ਬੁੜੇ ਨੂੰ ਤਾਂ ਮੈਂ ਕੰਗਣ ਵਰਗਾ ਬਣਾ ਦੂੰਗਾ।
ਹਾਂ
ਬਾਬਾ ਬਾਬਾ ਬਾਬਾ,
ਹਾਂ ਬੜੇ।
ਭੈੜੇ ਤਾਂ ਨਹੀਂ।
ਇਹਦੇ ਤੇ ਤੀਜੀ ਨਾ ਕੰਜਰ ਦਾ ਕਿਤੇ ਉਹ ਲਾ
ਫੇਰ ਲਾ ਦੇ।
ਹਾਂ
ਤੇ ਉਹਨੇ ਕਰਾਉਣਾ ਵੀ ਕੀ ਆ ਮਾੜੂ ਨੇ?
ਨਹੀਂ, ਯਕੀਨ ਨਾ ਕਰੀਏ ਤੇ ਲੈ ਕੰਮ ਲੈਣਾ ਇਹ ਵਿਆਹ
ਹਾਂ ਹਾਂ
ਹੁਣ ਕੀ ਕੰਮ ਲੈਣਾ?
ਕਰਾਊਗਾ ਮਰੀ ਜਾਂਦਾ।
ਹਾਂ।
ਵਿਆਹ ਕਰਾਉਣਾ ਕਿ ਨਹੀਂ ਬਾਬਾ?
ਇਹ ਕਿਤੇ ਦਿੱਕੇ ਆ ਜਾਂਦਾ ਕੋਈ।
ਐ ਦੇਖ ਕਿੱਡਾ ਲੁੱਚਾ।
ਹਾਂ, ਮੈਂ ਵੀ ਮੁਰਗੀ ਮੁਰਗੀ ਆ ਜਾਂਦੀ ਹੈ।
ਉਹ ਲੁੱਚਾ ਮਾੜੂ ਤਾਂ ਬੜਾ।
ਹੋਰ
ਬੋਲੋ ਤੂੰ ਭਲਾ ਬਾਤ
ਹਾਂ, ਤੇ ਹੋਰ
ਹਾਂ,
ਹੋਰ ਤੈਨੂੰ ਭਲਾ ਮਾਨਸ ਲੱਗਦਾ ਕਿ ਨਹੀਂ?
ਬੜਾ ਤੈਨੂੰ ਯਾਦ ਕਰਦੇ ਆ ਵੀ ਉੱਥੇ।
ਹੈ ਨਾ।
ਹਾਂ, ਕਹਿੰਦੇ ਮਾੜੂ ਬੰਦਾ ਬਹੁਤ ਚੰਗਾ ਸੀ।
ਖੱਟੀਆਂ
ਖੇਤਾਂ ਵਾਲੀ
ਆਈ ਹੁੰਦਾ ਵੀ ਮਾੜੇ ਬੰਦੇ ਨੂੰ ਹਰੇਕ ਯਾਦ ਕਰਦਾ।
ਉਹ ਦਰਬਾਰ ਦੇ ਮੁੰਡੇ ਹੈਗੇ ਦਰਬਾਰ ਦੇ ਲਾਉਂਦੇ
ਹੈ। ਗੁਰਵਾਸ ਦੇ ਹੈਗੇ ਆ, ਖੇਤ ਰਹਿੰਦੇ ਢਾਣੀ ਚ।
ਖੇਤ ਰਹਿੰਦਾ। ਤੇ ਇਹ ਗੰਗਾ ਆਪਣਾ ਗਾਂ ਗਾਂ ਕੇ ਕਿਤੇ ਰਿਹਾ ਭੋਲੇ ਕੇ।
ਗੰਗਣ
ਉਹ ਲੈ ਕੇ ਉਹ ਲੈ ਕੇ ਪਿੰਡ ਚ ਹੀ ਆ।
ਹਾਂ। ਪੰਡਿਤ ਜੀ
ਹੋਰ ਉਹ ਬਾਗੇ ਜੀ ਫਿਰ ਆ ਗਏ ਦੁਬਾਰੇ।
ਸੱਥ ਕੋਲੇ
ਤੈਨੂੰ ਮਾਰਦਾ ਦੇਣਾ ਉਹਦਾ ਬੱਚੇ ਮੋੜ ਤੇ
ਹਾਂ, ਮੋੜ ਤੋਂ ਉਹਨਾਂ ਆ ਕੇ ਪਿੰਡ ਚ ਘਰ ਲੈ ਲਿਆ ਉਹਨਾਂ ਨੇ।
ਗੁਰੂ ਸਾਹਿਬ।
ਉਹਨਾਂ ਨੇ ਬਚਨੇ ਕਾ ਬਚਨੇ ਕਾ ਘਰ ਲੈ ਲਿਆ ਉਹਨਾਂ ਨੇ।
ਹਾਂ ਖੇਤ ਹਾਂ।
ਉਹਨੇ ਬੰਤੇ ਨੇ ਤਾਂ ਦਬਾਇਆ ਗਾ।
ਹੈਲੋ ਹਾਂ ਬਚਣਾ ਕਿਹੜਾ ਸੀ ਉੱਥੇ?
ਤੇ ਹੋਰ ਬਚਣਾ ਸੀਗਾ।
ਇਹ ਮੌਤ ਤੋਂ ਬਚਿਆ।
ਆ ਪਿੰਡ ਆ ਗਿਆ ਨਾ।
ਆ ਗਿਆ।
ਕਹਿੰਦੇ ਜਾ ਰਿਹਾ।
ਹਾਂ, ਟ੍ਰੇਨ ਦਾ ਟਾਈਮ ਦੱਸ ਇਹਨਾਂ ਨੂੰ ਕਿੰਨਾ ਟਾਈਮ।
ਹਾਂ,
ਟ੍ਰੇਨ ਦਾ ਟਾਈਮ ਦੱਸ ਬਾਪੂ ਇਹਨਾਂ ਨੂੰ।
ਟ੍ਰੇਨ ਦਾ ਦੱਸਿਆ ਟਾਈਮ।
ਹਾਂ।
ਦੱਸ, ਟ੍ਰੇਨ ਦਾ ਟਾਈਮ,
ਰੇਲ ਗੱਡੀ ਦਾ ਟਾਈਮ ਦੱਸ ਇਹਨਾਂ ਨੂੰ।
ਰੇਤਾ ਨੇ
ਹਾਂ,
ਰੇ- ਰੇਲ ਗੱਡੀ
ਉਹਦਾ ਸੱਤ ਵਜੇ ਆਊਗਾ ਹੁਣ ਬਠਿੰਡੇ, ਸੱਤ ਵਜੇ ਮੰਡੀ ਨੇ ਤੁਰੂ।
ਸੱਤ ਵਜੇ ਕਿੱਦਾਂ ਕਰਕੇ ਉਹਨਾਂ
ਸੱਤ ਵਜੇ ਅੱਠ ਨੇ।
ਹਾਂ
ਫਿਰ ਤਾਂ ਅਸੀਂ ਲੇਟ ਵਾਲੇ ਹੋ ਜਾਂਗੇ ਯਾਰ।
ਹਾਂ ਹਾਂ ਹੁਣ ਮੌ ਮੇਰੇ ਕੋਲ ਰੇ, ਪਰ ਮੈਂ ਕਿਹਾ ਨਾ ਹੁਣ ਮੌਜ ਨਾ ਜਾਓ।
ਕਿ ਤੇਰੇ ਕੋਲੇ ਰੱਖੇ ਇੱਕ ਹਾਲੂ ਤਾਂ ਹੱਥ ਨੇ ਬਹਿ ਤਾਂ ਯਾਰ ਮਰੀ ਲਾਉਣੇ ਆ।
ਬਾਬਾ, ਇਹਨੂੰ ਇਹਨੂੰ ਰੱਖੀ ਨਾ ਕਰੇ, ਟੀਕਾ ਲਾ ਦਿੰਦਾ।
ਹੈ।
ਇਹ ਟੀਕਾ ਲਾ ਦੂ ਤੇਰੇ।
ਇਹ ਤਾਂ ਵਿਚਾਰਾ ਮੇਰੇ ਕੀ
ਮੈਂ ਕਹਾ ਕੀ ਕਰਨਾ, ਮੈਂ ਤਾਂ ਮਾੜੂ ਦਾ ਪਤਾ ਲੈਣਾ, ਮੈਨੂੰ ਮੋਹ ਆਇਆ। ਇਕੱਠੇ ਰਹਿੰਦੇ ਸੀ, ਮੈਂ ਕਿਹਾ ਮਾੜੂ ਸਿਆ
ਇਹ ਡਾਕਟਰਾਂ ਨਾਲ ਰਲਿਆ ਯਾਰ ਦਾ ਟੀਕਾ ਲਾਊ।
ਵਾਹ।
ਤੂੰ ਤਾਂ ਕਦੇ ਮਾੜੂ ਸਿਆ ਯਾਦ ਹੀ ਨਹੀਂ ਕਰਿਆ, ਉਹ ਜਿਉਂਦਾ ਕਿ ਮਰ ਗਿਆ ਉਹ। ਮੈਂ ਤੈਨੂੰ ਯਾਦ ਤਾਂ ਕਰ ਲਿਆ।
ਇਹ ਗੱਲ ਹੋ ਗਈ।
ਤੇ ਹੋਰ।
ਇਹ ਨਹੀਂ ਗਿਆ ਉਦੋਂ ਬਾਅਦ।
ਇਹ ਗਿਆ ਹੀ ਨਹੀਂ, ਪਤਾ ਤਾਂ ਪਤਾ ਨੀ ਕੀ ਹੋ ਗਿਆ ਕੀ ਨਾ।
ਆ ਕੋਈ ਨਾ, ਹੁਣ ਮਾਂ ਤਾਂ ਤਾਂ ਤੁਹਾਡਾ ਕਰੂਗਾ, ਸੌ ਦੋ ਸੌ ਦੇਊਗਾ ਤੁਹਾਨੂੰ, ਐਵੇਂ ਤਾਂ ਨਹੀਂ ਤੋਰਦਾ।
ਨਾ ਅਸੀਂ ਦੇ ਦਾਂਗੇ ਮਾੜੂ, ਮਾੜੂ ਨੇ ਬੜੀ ਗੱਲ ਆ।
ਹੱਥ ਫੇਰੂਗਾ,
ਨਹੀਂ ਨਹੀਂ, ਇਹਦਾ ਹੱਕ ਬਣਦਾ, ਤੇਰੇ ਕੋਲੇ ਆਏ ਆ ਤੁਸੀਂ।
ਹਾਂ ਹਾਂ, ਹੱਕ ਬਣਦਾ।
ਹੱਥ ਫੇਰਦਾ ਨਾ।
ਮਾੜੂ ਦਾ ਹੱਕ ਬਣਦਾ।
ਹਾਂ,
ਦੇ ਦੇ ਹੈਗੇ।
ਹੁਣ ਬੇਇੱਜ਼ਤੀ ਥੋੜਾ ਕਰੇਗਾ ਤੂੰ ਬੰਦਿਆਂ ਦੀ, ਦੇਏਂਗਾ ਹੀ ਤੂੰ ਆਪਦੇ ਕੋਲੋਂ।
ਆ ਦੇ ਦੇ।
ਦੇਣੇ ਪੈਣਗੇ ਬੇ।
ਨਹੀਂ, ਮੇਰੇ ਕੋਲ ਹੁੰਦੇ, ਮੈਂ ਇੰਨਾ ਚਿਰ ਕਹਿੰਦਾ।
ਆਏ ਕਰਿਆ ਕਰ, ਮੇਰੀ ਗੱਲ ਸੁਣ ਲਾ, ਸਿਆਲ ਆ ਗਿਆ ਕਹਾਂ ਡੱਕਾ ਲਵੇੜ ਕੇ ਮਾੜਾ ਖਾ ਲਿਆ ਕਰ, ਤਕੜਾ ਰਵੇਗਾ।
ਹਾਂ।
ਆਖਿਆ ਇਹਨੂੰ ਮੰਨਦਾ ਨਹੀਂ,
ਹੋਰ।
ਆ ਫੀਮ ਮਾੜਾ ਡੱਕਾ ਲਵੇੜ ਕੇ ਖਾਏਗਾ, ਬਲੱਡ ਨਹੀਂ ਵੱਧਦਾ, ਖੂਨ ਨਹੀਂ ਸੰਘਣਾ ਹੁੰਦਾ, ਨੀਂਦ ਆਇਆ ਕਰੂ, ਭੁੱਖ ਲੱਗਿਆ ਕਰੂ।
ਹਾਂ। ਇਹ
ਆ ਗੋਡੇ ਨਹੀਂ ਦੁਖਣੇ, ਤੂੰ ਤਾਂ ਘੋੜੇ ਵਾਂਗੂ ਭੱਜਿਆ ਕਰੇਗਾ।
ਹਾਂ ਇਹ ਹਮ,
ਮੰਨਦਾ ਨਹੀਂ ਇਹ।
ਮੁੰਡਿਆਂ ਨੂੰ ਡਾਹ ਨਹੀਂ ਦੇਣੀ, ਤੂੰ ਮੇਰੀ ਗੱਲ ਮੰਨ ਜਾ।
ਇਹ ਵੀ ਸੱਚ ਹੈ।
ਹੈਂ?
ਹੁਣ ਤਾਂ ਅਮਲ ਨਾਲ ਹੀ ਚੱਲਦਾ ਬੰਦਾ, ਹੁਣ ਨਹੀਂ, ਹੁਣ ਰੇਹ ਸਪਰੇ ਵਾਲੇ ਨਾ ਆਇਆ, ਹੁਣ ਨਹੀਂ ਫਾਉ ਪੈਂਦਾ।
ਆਮਾ ਨਾਮ। ਇਹ ਆ ਭਗਵੰਤ ਮਾਨ ਫੜੀ ਆਉਂਦਾ ਹੈ।
ਕੀ
ਆ ਨਸ਼ਾ।
ਉਹ ਤਾਂ ਜਿਹੜੇ ਕੱਦੂ ਪੀ ਪੀ ਕੇ ਦੇਈ ਜਾਂਦਾ ਉਹਨਾਂ ਨੂੰ ਫੜਦਾ, ਦੂਜਿਆਂ ਨੂੰ ਨਹੀਂ।
ਹੈਗਾ।
ਹਾਂ, ਨਕਲੀ।
ਜਿਹੜੇ ਨਕਲੀ ਨਸ਼ਾ ਦਿੰਦੇ ਉਹਨਾਂ ਨੂੰ ਫੜਦਾ,
ਹਾਂ, ਨਕਲੀ ਵਾਲਿਆਂ ਨੂੰ।
ਇੱਕੋ ਦੂਜਾ ਚੱਲਿਆ ਆਟੇ ਵਰਗਾ ਹੁੰਦਾ, ਰੰਗ ਉਹਦਾ ਚਿੱਟਾ।
ਹੈਗਾ।
ਹਾਂ, ਉਹਦੇ ਨਾਲ ਮੁੰਡੇ ਮਰੀ ਜਾਂਦੇ ਆ, ਉਹਦਾ ਚੰਗਾ ਕਰਦਾ ਕਰ।
ਉਹ ਮੱਖੀ ਬਹਿ ਗਈ ਉੱਤੇ ਮੇਰੇ।
ਉਹਨਾਂ ਨੂੰ ਫੜਦਾ।
ਉਧਰ ਉਧਰ ਠੇਕੇ ਹੈਗੇ ਆ।
ਤੇ ਰਾਜਸਥਾਨ ਚ
ਹੈਂ?
ਹਾਂ।
ਹੈਗੇ ਆ।
ਹੈਗਾ।
ਤੂੰ ਵੀ ਬਾਪੂ ਨੂੰ
ਪੋਸਟ ਦੇ ਉੱਥੇ।
ਉੱਥੇ ਤਾਂ ਵਾਧੂ ਹੈ,
ਲਿਆ ਕੇ ਦਿੰਦਾ ਹੁੰਦਾ ਸੀ ਨਾ,
ਹਾਂ।
ਵਾਧੂ ਠੇਕੇ।
ਤੇਰਾ ਬਾਪੂ ਨਹੀਂ ਖਾਂਦਾ ਸੀ ਉਦੋਂ?
ਉਹ ਤਾਂ ਮਾੜੀ ਜਿਹੀ ਖਾਂਦਾ।
ਹਾਂ, ਤੂੰ ਲਿਆ ਕੇ ਨਾ ਦਿੰਦਾ ਹੁੰਦਾ ਸੀ ਠੇਕੇ ਤੋਂ।
ਹਾਂ।
ਉੱਥੇ ਪੋਸਟ ਦੇ ਠੇਕੇ ਬਈ?
ਹੋਰ ਰਾਜਸਥਾਨ ਚ
ਹੋਰ।
ਐਵੇਂ ਮਾਰੀਏ, ਦਾਰੂ ਦੇ ਹੁੰਦੇ ਆ ਠੇਕੇ।
ਲੈ ਮਾੜੂ ਦਾ ਬਾਪੂ ਖਾਂਦਾ ਰਿਹਾ ਯਾਰ ਪਹਿਲਾਂ।
ਓਏ ਇਹ ਵੀ ਮਾੜੂ ਵਰਗੇ ਗਾਪੀ ਐ ਇਹ ਵੀ।
ਦੋ ਦਾਰੂ ਦੇ ਹੁੰਦੇ ਆ ਠੇਕੇ, ਪੋਸਟ ਦੇ ਕਿਵੇਂ ਹੋ ਗਏ ਭਲਾ?
ਕਾਹਨੂੰ
ਉਹ ਛੱਡ ਗਿਆ ਸੀਗਾ ਮੇਰਾ ਪਿਓ ਤਾਂ।
ਛੱਡ ਗਿਆ ਸੀ ਮਗਰੋਂ ਜੋ ਕੰਨ ਵੀ ਹੋ ਗਿਆ ਸੀ ਨਾ,
ਹਾਂ।
ਉਹ ਤਾਂ ਹੀ ਤਾਂ ਉਹਦਾ ਗੁੜਕੂ ਜਾਣਾ ਮੱਚ ਗਿਆ ਫਿਰ।
ਨਹੀਂ ਨਹੀਂ।
ਹੈਂ?
ਉਹ ਤੋਂ ਬਾਅਦ ਹੀ ਕੰਨ ਹੋਇਆ ਫਿਰ ਉਹ ਜਦੋਂ ਉਹ ਛੱਡ ਗਿਆ ਸੀਗਾ।
ਹਾਂ।
ਹਾਂ, ਉਦੋਂ ਬਾਅਦ ਹੀ ਡਾਊਨ ਹੋ ਗਿਆ।
ਕੁੰਡੀ ਵੀ ਮਰ ਗਿਆ।
ਹੈ ਕੁੰਡੀ
ਕੁੰਡੀ ਵੀ ਮਰ ਗਿਆ ਉੱਥੇ। ਹਾਂ।
ਹਾਂ,
ਗਿਆ ਸੀ ਤੂੰ
ਮੈਂ ਉੱਥੇ ਹੀ ਸੀ।
ਜਦੋਂ ਮਰਿਆ?
ਆਹੋ।
ਭੋਗ ਤੇ ਸੀਗਾ ਇਹ।
ਆਹੋ।
ਓਏ ਉੱਥੇ ਹੀ ਰਹਿੰਦਾ ਸੀ ਓਏ, ਸੱਚ ਯਾਦ ਆ ਗਿਆ ਜਦੋਂ ਕੁੰਡੀ ਮਰਿਆ।
ਉੱਥੇ ਦੀ
ਉੱਥੇ ਸੀ।
ਹਾਂ, ਉਹ ਤੋਂ ਬਾਅਦ ਚ ਆਇਆ ਇੱਥੇ
ਜਦ ਉਹਦੀ ਜਮਾ।
ਕੁੰਡੀ ਹੈ ਕਿਹਦਾ ਸੀ?
ਤਾਂ।
ਕੁੰਡੀ ਕਿਹਦਾ ਸੀ?
ਹਾਂ, ਉਹ ਤੋਂ ਬਾਅਦ ਆਇਆ।
ਹਾਂ, ਬਾਹਰ ਆਇਆ ਤੂੰ।
ਕੁੰਡੀ ਕਿਹਦਾ ਸੀ?
ਹਾਂ, ਸ਼ਾਮੋਂ ਮਰ ਗਈ।
ਕੁੰਡੀ ਕਿਹਦਾ ਸੀ?
ਸ਼ਾਮੋ, ਹਾਂ ਸ਼ਾਮੋ ਵੀ
ਮਾੜੂ ਮਾੜੂ ਕੁੰਡੀ ਕਿਹਦਾ ਸੀ ਮਾੜੂ?
ਕੁੰਡੀ ਸੀ ਕਾਨੇ ਤੇ ਨੋਏ ਦੇ ਘਰੇ ਸੀ, ਉਹ ਰਹਿੰਦਾ।
ਨੋਏ ਉੱਥੇ ਰਹਿੰਦੀ।
ਠੀਕ ਆ।
ਕੁੰਡੀ ਆਪਣਾ ਹੋਰ ਕੁੰਡੀ ਕਿਹਦਾ? ਤੈਨੂੰ ਕਹਿ ਕਹਿ ਦੱਸਿਆ, ਚੰਦ ਦਾ ਪਿਓ ਸੀ, ਰਾਤ ਦਾ ਪਿਓ।
ਕਾਨਾ ਤੈਨੂੰ ਕੌਣ ਸੀ?
ਇਹ ਭੁੱਲ ਜਾਂਦਾ, ਇਹਦਾ ਦਿਮਾਗ ਨਹੀਂ ਹੈਗਾ ਮਾੜੂ ਸਿਆ।
ਨਾ। ਤੈਨੂੰ ਨੀ ਪਤਾ ਇੱਥੇ ਇਹ ਸਿਖਾਇਆ ਕੰਜਰਾਂ ਦਾ ਗੁਰਦੁਆਰੇ ਚ ਪੰਜ ਲਾਈ ਹੈ।
ਇਹਨੂੰ।
ਨਾ।
ਕੋਸਾ।
ਅੱਛਾ,
ਹਾਂ, ਤੁਹਾਨੂੰ ਨੀ ਪਤਾ ਇਹ ਆਪੇ ਜਾਣੇ।
ਇਹ ਹੁਸ਼ਿਆਰ ਵਾਲਾ
ਠੇਕਾ ਬੰਦਾ।
ਸ਼ਹਿਰ ਬੰਦਾ ਨਾ।
ਹੁਸ਼ਿਆਰ ਬਣਦਾ ਹੈ।
ਹਾਂ, ਗੱਲ ਵੀ ਸਹੀ ਆ। ਮਾੜੂ ਨੇ ਬਹੁਤ ਮਾੜੇ ਵੇਲੇ ਦੇਖਿਆ ਬਾਈ, ਤੂੰ ਹੁਣ ਦੱਸਦਾ ਸ਼ਹਿਰ ਬੰਦਾ।
ਪੱਕੀ ਆ ਗੱਲ। ਨਾ, ਜਦੋਂ ਮੈਂ ਕਿਹਾ ਖਿੱਚਣ ਵਾਲੀ ਕੌਣ ਸੀ ਉੱਥੇ?
ਹੂੰ। ਕਿਦੋਂ ਪੰਤੀ ਸੀਗਾ?
ਭਾਰਤੀ ਸੀ। ਤੇ ਹੋਰ ਕੌਣ ਸੀ?
ਇਹ
ਹੌਲੀ ਹੌਲੀ ਸਾਰੇ ਗਏ ਕੋਟਿਆਂ ਵਾਲੇ ਗੁਰੂ, ਹਾਂ, ਗੁਰੂ ਸਾਹਿਬ ਦੇ।
ਖੋਟੇ ਵਾਲੇ ਰੂਟ ਸੇ ਹੁੰਦਾ ਸੀ ਉੱਥੇ ਇੱਕ ਜਾਨਾ, ਖੋਟੇ ਵਾਲੇ ਰੂਟ ਸੇ ਹੁੰਦਾ ਸੀ।
ਹਾਂ।
ਪ੍ਰੇਮ ਸਿੰਘ ਹੈ,
ਪ੍ਰੇਮ ਸਿੰਘ ਕੋ ਰੂਟ ਸੇ ਸੀ।
ਪ੍ਰੇਮ ਸਿੰਘ ਹੈ।
ਪ੍ਰੇਮ ਸਿੰਘ, ਹਾਂ।
ਰੋਡ
ਜਾਣਦਾ ਤੂੰ?
ਹਾਂ, ਬੰਦਾ ਬਹੁਤ ਚੰਗਾ ਸੀ ਉਹ ਵਿਚਾਰਾ।
ਰੋਡ ਆਹੋ, ਤੇ ਰੋਡ ਸੇ ਤਾਂ ਆਪਣੇ ਪਿੰਡ ਹੀ ਹੈ ਨਹੀਂ ਉੱਥੇ।
ਰੂਪ ਸਿੰਘ।
ਰੂਟ ਹਾਂ,
ਉਹ ਰੂਪਾ ਪਤਾ ਨੀ ਕੀ ਕਹਿ ਦਿੰਦੇ ਉਹਨੂੰ, ਪਤਾ ਨੀ ਜਗਰੂਪਾ ਯਾਰ।
ਉਹ ਤਾਂ ਤੂੰ ਉਹ ਜੁੱਪੇ ਨਹੀਂ ਤਾਂ ਖੂਨ ਨਾਲ ਆ ਗਿਆ।
ਆਹ ਖੂਨ ਦੇ ਨਾਲ ਆ ਜੂਪੇ ਹਰੀ, ਹਾਂ ਹਾਂ।
ਮੈਂ ਦੇ ਕੇ
ਮਿੰਦੇ ਕੇ ਤੂੰ ਕਹਿ ਰਿਹਾ ਪੰਜਾਹ ਕਿਲੋ ਕਣਕ ਨਹੀਂ ਲਿਆ ਸੀ ਤਾਰੀ?
ਨਾ ਭਾਈ,
ਮੰਗ
ਤੇਰੇ ਬਾਪੂ ਦਾ ਸੀ, ਕਹਿੰਦਾ ਲਿਆ।
ਮੈਂ ਨਾ ਨਾ,
ਉਹ ਖੜੀ ਆ ਹਜੇ ਵੀ।
ਉਹ ਮੰਗਦਾ ਸੀ,
ਉਹਦਾ ਥਾਣੇ ਦਰਖਾਸਤ ਦਿਆ ਹੈ ਤੇਰੇ ਤੇ।
ਹਾਂ, ਮੇਰੇ ਤੇ ਤਾਂ ਕੀ ਕਰਨਗੇ, ਮੈਂ
ਕਹਿੰਦਾ ਮਾੜੂ ਨੂੰ ਕਹਿੰਦਾ ਕਣਕ ਮੋੜ ਕੇ ਜਾ ਪੰਜਾਹ ਕਿਲੋ
ਹਾਂ,
ਮੈਥੋਂ ਤਾਂ ਲੈਂਦੇ ਸੀ ਕਣਕ।
ਕਣਕ।
ਹਾਂ
ਉਹ ਫਿਰ ਉਲਟ ਹੋ ਗਿਆ ਜਾਣ ਕੇ ਕਹਿੰਦੇ ਆ
ਹਾਂ,
ਪੈਸੇ ਦੇਣ ਦੇ ਮਾਰੇ।
ਪੈਸੇ ਦੇਣ ਦੇ ਬਾਰੇ।
ਮੈਂ ਤਾਂ ਅਗਲੇ ਤੋਂ ਅਗਲੇ ਨੇ ਉਹ ਕਹਿੰਦਾ ਵੀ ਗਰੀਬ ਨੂੰ ਰੋਟੀ ਦਿਓ।
ਹਾਂ, ਰੋਟੀ ਦਿਓ।
ਬੱਚਾ ਰੁਪਏ ਦੂਧ ਮਨ ਕਣਕ ਮੰਗੀ, ਮੈਂ ਖਾ ਲੈ ਜਾ।
ਸਹੀ ਗੱਲ ਹੈ।
ਮੈਂ ਕੀ ਲੈਣਾ ਸੀ ਉਹ ਤੋਂ?
ਉਹ ਕਹਿੰਦਾ ਮੈਂ ਲੈਣੀ ਆ ਮਾੜੂ ਤੋਂ ਕੀ ਪਤਾ ਲੱਗੇ ਯਾਰ।
ਨਾ ਨਾ,
ਇਹਦਾ ਵੀ
ਉਹਨੂੰ ਆਏ ਨਾ ਵੀ ਪੈਸੇ ਨਾ ਮੰਗ ਲਏ ਮਾੜੂ,
ਹਾਂ ਹੀ ਹੋਊਗਾ।
ਐਂ ਹੋ
ਡਰਦਾ ਜਾਣ ਕੇ ਕਹਿੰਦਾ।
ਪੈਸੇ ਕਾਹਦੇ ਨੇ? ਚਲੋ ਉਹ ਕੰਮ ਦੇ ਦੇ ਲਾ। ਗੋਰਾ ਸਿੰਘ ਮੇਰੇ ਸਾਰਾ ਸੂਟ ਕਰਤਾ ਉਹਨਾਂ ਨੇ ਡੂਢ ਮਣ ਕਰਕੇ ਲੈ ਕੇ।
ਗਵਾਰਾ।
ਹਾਂ,
ਹਾਂ, ਹੁਣ ਤਾਂ ਮਾੜੂ ਬੀਜਣੋਂ ਹੀ ਹਟ ਗਏ ਯਾਰ।
ਤੇ ਹੁਣ ਵੀ
ਘੱਟ ਗਏ।
ਪਹਿਲਾਂ ਬੜਾ ਹੁੰਦਾ ਗਮਾਰਾ, ਸਰੋਂ, ਛੋਲੇ ਵੱਢਦੇ ਨਾ।
ਉਦੋਂ ਤਾਕਤ ਵਾਲੀ ਪੈਲੀ ਸੀ ਭਾਈ, ਵਿਹਲੀ ਪਈ ਸੀ, ਮੁਸਲਮਾਨਾਂ ਦੀ ਪੈਲੀ ਹੈ ਇਹ।
ਤੇ ਲੱਸੀ ਉਦੋਂ ਬਹੁਤ।
ਇਹ ਅੱਛਾ
ਹਾਂ
ਨਾ ਸਰੋਂ ਦੀ ਕੰਡ ਦਾ
ਅਲਾਟ ਹੋਈ ਹੈ, ਇਹ ਅਲਾਟ ਹੋਈ ਹੈ ਦੂਜਿਆਂ ਨੂੰ।
ਹਾਂ, ਮੁੱਲ ਲਈ ਹੈ,
ਮੁੱਲ ਲਈ ਆ।
ਹੋਰ
ਮੈਂ ਲਈ ਹੈ ਮੁੱਲ ਕੱਲੇ ਨੇ।
ਕੀ ਹਿਸਾਬ ਲਈ ਸੀ ਉਦੋਂ? ਪੰਜ ਸੌ ਨੂੰ ਕਿ ਤਿੰਨ ਸੌ ਨੂੰ ਕਿੱਲਾ?
ਇਹ ਇਹ ਕਿੰਨੇ ਨੂੰ ਦੋ ਲੱਖ ਰੁਪਇਆ ਦਿੱਤਾ ਸੀਗਾ ਤੇ ਹਾਂ,
ਵਿੱਘਾ ਕਿੰਨੇ ਲਿਆ ਸੀ ਉਦੋਂ?
ਹੋਰ ਹੁਣ
ਮਰੱਬੇ ਦਾ ਦਿੱਤਾ ਪੱਚੀ ਕਿੱਲਿਆਂ ਦਾ ਯਾਰ।
ਤੇ ਛੋਲੇ ਬੇਆਮ ਸੀ, ਪੈਸੇ ਮੇਰੇ ਕੋਲ ਹੈਗੇ ਸੀ, ਕਿਸ਼ਤਾਂ ਭਰੀਆਂ ਮੇਰੀਆਂ।
ਅੱਛਾ, ਫਿਰ ਤਾਂ ਤੈਨੂੰ ਲੁੱਟਣ ਵਾਲਾ ਸੀ ਇਹ ਪੁੱਤਾਂ ਦਾ, ਲੁੱਟ ਕੇ ਹੀ ਲੈ ਜਾਂਦੇ ਤੇਥੋਂ।
ਨੌ ਅੱਠ ਕੁ ਹਜ਼ਾਰ ਦਾ ਕਿੱਲਾ ਸੀ।
ਮਾਰੂ ਸੇ ਕੋਲੇ ਪੈਸੇ ਆ ਰਹੇ ਆ।
ਅੱਠ ਹਜ਼ਾਰ ਦਾ ਕਿੱਲਾ ਸੀ। ਅੱਠ ਹਜ਼ਾਰ ਦਾ ਸੀ ਨਾ ਮਾੜੂ ਕਿੱਲਾ।
ਲਟੇ- ਲਟੇਰੇ ਵੀ ਪੈ ਗਏ ਸੀ ਤੈਨੂੰ?
ਅੱਜ ਹਾਂ,
ਲਟੇਰੇ ਪੈ ਗਏ ਸੀ ਕਿਰਾ, ਹੈਨਾ?
ਉਹੀ ਆਹੋ,
ਉਹਦਾ ਬੰਤੇ ਨੇ ਭੇਜੇ ਸੀ।
ਹਾਂ।
ਇਹ ਬੰਤੇ ਨੇ ਪੈਸੇ ਲਈ।
ਉਹ
ਉਹਨੂੰ ਆਏ ਸੀ ਮਾੜੂ ਕਿਸੇ ਹਿਸਾਬ ਨਾਲ ਇੱਥੋਂ ਨਿਕਲੇ ਤੇ ਮੈਂ ਉਹਦੀ ਪੈਲੀ ਤੇ ਕਬਜ਼ਾ ਕਰਾਂ।
ਇੱਕ ਮੰਗ ਇੱਕ ਆ ਮਾਂਗੀ ਲਾਲ ਸੀ,
ਹਾਂ, ਬਾਕੀ ਪੈਸਿਆਂ ਤੇ ਬੇਈਮਾਨ ਸੀ।
ਮਾਂਗੀ ਲਾਲ, ਹਾਂ
ਮਾਂਗੀ ਲਾਲ ਨੂੰ ਜਾਣਦਾ?
ਤੇ ਰਲੇ ਵੇ ਦੋਨੇ?
ਮਾਂਗੀ ਲਾਲ।
ਮਾਂਗੀ ਲਾਲ ਤੇ ਬੰਤਾ ਰਲੇ ਵੇ ਸੀ?
ਹਾਂ,
ਨਾਲੇ ਜੀ ਦੋਨੇ ਇਕੱਠੇ ਦਾਰੂ ਗਲਦੇ ਸੀ ਹੱਥ ਨੇ।
ਜ਼ਿਆਦਾ ਤੈਨੂੰ ਮੈਂ ਦੱਸਦਾ, ਮਾਂਗੀ ਲਾਲ ਵੀ ਦਾ ਇਹ ਹੈ। ਮਾਘੀ ਲਾਲ ਤੋਂ ਲਿਆ ਕੇ ਰੁਪਈਏ ਜਿਹੜੇ ਉਹਦੇ ਕੋਲੇ ਬੰਦੇ ਰਹਿੰਦੇ ਸੀ,
ਹੂੰ।
ਹਾਂ,
ਉਹਨਾਂ ਨੂੰ ਪੈਸੇ ਦੇ ਗਿਆ। ਮੈਂ ਤਾਂ ਗਿਆ ਆਨਾ ਨਹੀਂ ਗਿਆ ਬੰਤੇ
ਠੀਕ ਹੈ।
ਉਹ ਬੰਤਾ ਕਰੇ ਕਿ ਲੈ ਗਿਆ ਮਾਰੂ ਮੈਥੋਂ ਰੁਪਈਏ ਕੇ।
ਨਾ ਨਾ, ਮੈਂ ਨਹੀਂ।
ਮੈਂ ਕਹਿੰਦਾ ਨਹੀਂ ਉਹਦੇ ਕਾਗਜ਼ਾਂ 'ਚ ਜੇ ਜ਼ਮੀਨ ਬੋਲਦੇ ਤਾਂ ਅਗਲੇ ਨੂੰ ਜ਼ਮੀਨ ਦੇ, ਜ਼ਮੀਨ ਕਿਉਂ ਨਹੀਂ ਦਿੰਦਾ?
ਉਹ ਤਾਂ ਜਿਹਦੇ ਗਾਂ ਖੜ ਕੇ ਆਪੇ ਦੇ ਦੂ।
ਤੂੰ ਐ ਕਹਿਦਾ
ਨਹੀਂ।
ਤੂੰ ਐਂ ਕਹਦਾ ਉਹਨੂੰ।
ਹੈਂ? ਤੇ ਹੋਰ ਮੈਂ ਕੋਈ ਜ਼ਮੀਨ ਦੇ ਮਾੜੂ ਦੀ,
ਹੈਗਾ।
ਹਾਂ।
ਕਹਿੰਦਾ ਮੈਂ ਤਾਂ ਮਾੜੂ ਰੁਪਈਏ ਲੈ ਗਿਆ, ਹੁਣ ਕੀ ਪਤਾ ਲੱਗੇ।
ਮਾੜੂ, ਇਹਦੇ ਤੇ ਨਾ ਯਕੀਨ ਕਰੀਏ ਵੀ ਬੰਤੇ ਨਾਲ ਰਲਿਆ ਹੋਇਆ ਹੈ।
ਨਾ ਨਾ, ਗੱਲ ਤੇਰੀ ਸੱਚੀ ਹੈ।
ਰਲਿਆ ਨਾ ਇਹ?
ਹਾਂ
ਮਾੜੂ ਤੂੰ ਮੈਨੂੰ ਕੋਲੇ ਬੈਠੇ ਹੀ ਮਾੜਾ ਕਹੀ ਜਾਂਦਾ ਯਾਰ।
ਲੈ ਪਤਾ ਹੀ ਹੈ ਅਗਲੇ ਨੂੰ
ਹਾਂ
ਲੈ
ਹਨਾ ਬਾ- ਮਾੜੂ, ਇਹ ਕਿਹੜਾ ਤੈਨੂੰ ਲੁੱਟਣ ਵੀ ਆ ਗਏ ਸੀ ਉਦੋਂ ਜਦੋਂ ਪੈਸੇ ਸੀ ਤੇਰੇ ਕੋਲੇ, ਇਹੀ ਲਿਆਇਆ ਸੀ ਬੰਦੂਕ।
ਹਾਂ ਹਾਂ। ਹੈਗਾ ਗਾਂ ਤਾਂ ਮਾਰੀ ਦਾ
ਹੋਰ ਇਹਦੇ ਇਹਦੇ ਨਾਲ ਗੱਲਾਂ ਨਾ ਮਾਰੇ, ਯਕੀਨ ਨਾ ਕਰ ਇਹਦੇ ਤੇ।
ਹੈਗਾ।
ਮਾੜੂ ਸਿਆ, ਮੇਰੇ ਕੋਲੇ ਬੰਦੂਕ ਤੱਕ, ਮੇਰੇ ਕੋਲ ਤਾਂ ਜਨਾਨੀ ਵੀ ਨਹੀਂ ਰਹੀ ਮੇਰੀ, ਬੰਦੂਕ
ਹੋਰ
ਚਲੋ ਹੈ ਕਿੱਧਰ ਦਵਾਤੀ ਹੋ?
ਤਾਂ ਕੀ ਰਹਿਣੀ ਆ। ਉਹ ਭੱਜ ਗਈ। ਤੇ ਹੋਰ ਬੰਦੂਕ
ਬਾਬਾ, ਇਹਦੇ ਚ ਫਿਰ ਘਾਟ ਕੀ ਸੀ?
ਹਾਂ,
ਭਾਲਦਾ ਮੈਥੋਂ।
ਘਾਟ ਕਾਹਦੀ ਹੋਊ ਜਦੋਂ ਭੱਜ ਗਈ?
ਪਾ ਗੱਲ ਪੱਕੇ ਫਿਰ ਘੱਟ ਹੀ ਹੈ।
ਘਾ- ਘਾਟ ਕਾਹਦੀ ਇਹਦੇ ਚ?
ਸਾਰੀ ਘਾਟ ਹੀ ਆ।
ਇਹਦਾ ਤੈਨੂੰ ਤੈਨੂੰ ਪਤਾ
ਮੈਂ ਮੈਂ ਅਮਲ ਬਾਲਾ ਖਾਂਦਾ ਸੀ ਮਾੜੂ, ਹਾਂ ਤਾਂ ਭੱਜ ਗਈ ਡਰਦੀ।
ਹੈਗਾ। ਹੈਗਾ।
ਆਹੋ, ਸਮਝਿਆ ਕਰ ਗੱਲ।
ਆ ਤਾਂ ਆ ਤਾਂ ਤੁਹਾਡੀ ਆਦਤ ਪਹਿਲਾਂ ਤੋਂ ਆ, ਕਿਉਂ
ਹਾਂ, ਸਾਡੇ ਲਾਣੇ ਚ ਇਹੀ ਆ।
ਹੈ ਸੁਣ ਲਾ।
ਉਹ ਤੈਨੂੰ ਮੈਂ ਦੱਸਦਾ ਵੀ ਹਾਂ, ਗੱਟੇ ਪੋਤ ਦੇ ਮੰਡੀਓਂ ਲੈ ਕੇ ਆਏ ਤੇ ਪੁੱਤ ਨਹੀਂ ਸੀ ਲਾਉਂਦੇ ਮੰਨੇ ਤੇ।
ਹਾਂ, ਪੁਲ ਤੇ ਹਾਂ ਮੰਨੇ ਕੇ ਹਾਂ
ਹੈਂ?
ਮੈਨਰ ਤੇ ਮੈਨਰ ਤੇ ਲਾਉਂਦੇ,
ਵਾਧੂ।
ਹਾਂ, ਤੇ ਸਿਰ ਤੇ ਚੱਕ ਕੇ ਆਏ ਤੇ ਮੇਰੀਆਂ ਸਬਾਤਾਂ ਬਾਹਰ ਸਬਾਤਾਂ ਸੀ, ਉਹ ਵੀ ਦੇ ਲਈਆਂ ਇਹਨਾਂ ਨੇ।
ਮੈਨਰ ਤੇ। ਸੂਏ ਨੂੰ ਮੈਨਰ ਕਹਿੰਦੇ ਆ।
ਹਾਂ ਹਾਂ, ਦੇੜ ਲੂੰਗਾ।
ਇਹ ਭਰਤੇ ਨਿਕਲੇ।
ਹਾਂ, ਉਹਨਾਂ ਦੀ ਮੈਂ ਮਾੜੂ ਨਿਕਲੇ ਯਾਰ, ਇੱਥੋਂ ਜਾਵੇ ਸਹੀ।
ਹਾਂ, ਫੇਰ ਭੈਣ ਦੀ ਫੁੱਦੀ ਚੱਕ ਲੈ।
ਹਾਂ,
ਨਾ ਕੋਠੀ ਪਾਈ ਆ ਤਾਂ ਬੜੀ ਚੰਗੀ, ਉੱਤੇ ਬਾਜ ਰਖਾ ਰੱਖਿਆ ਤੇ ਉੱਤੇ ਟੈਂਕੀ ਪਾਣੀ ਵਾਲੀ।
ਓ ਆ ਗਿਆ,
ਕੌਣ?
ਉਹ ਬੰਤਾ
ਭੈਣ ਦੀ ਫੁੱਦੀ ਟੈਂਕੀ ਰੱਖ ਲੂਗਾ।
ਮੈਨੂੰ ਕਹਿੰਦਾ, ਮੈਂ ਤਾਂ ਕਹਿੰਦਾ ਬੱਸ ਚ ਹਿੱਸਾ ਪਾ ਲੈ ਇੱਕ ਚ।
ਹਾਂ, ਭੈਣ ਦੀ ਫੁੱਦੀ ਦੇ
ਮੈਂ ਕਿਹਾ ਵੇ ਭੈਣ ਜੀ ਇਹਨੇ ਕਹਿੰਦਾ ਨਹੀਂ ਯਾਰ।
ਆ ਗਿਆ।
ਨਾ ਸਾਰਾ ਟੱਬਰ ਤਾਂ ਉਹ ਪੁੱਤ ਖਾਂਦਾ ਹੈ।
ਅੱਛਾ,
ਉਹ ਤਾਂ ਛੱਡ ਕੇ ਹਸਪਤਾਲ ਚ ਦਾਖਲ ਰਹੇ ਆ ਸਰਕਾਰੀ ਚ,
ਉਹ ਨਾ ਨਾ, ਮੈਂ ਨਹੀਂ ਆਦਾ ਛੱਡ
ਸਰਕਾਰੂ ਚ ਛੱਡਿਆ ਇਹ ਨਸ਼ਾ ਹੋ।
ਓਏ, ਇਹ ਅਸਲਾ ਨਹੀਂ ਉਹ ਛੱਡਣਾ।
ਕੌਣ?
ਉਹ ਛੱਡ ਗਏ ਕੇਰਾ।
ਜਿਵੇਂ ਤੂੰ ਛੱਡ ਗਿਆ ਉਹ ਛੱਡ ਗਏ।
ਹੁਣ ਤਾਂ ਬੰਤੇ ਦੇ ਛਿੱਤਰ ਪੈਂਦੇ ਤੇ ਮੁੰਡੇ ਕੁੱਟਦੇ ਨੂੰ, ਬੰਤੇ ਨੂੰ।
ਠੀਕ ਨਾ? ਉਹ ਤਾਂ ਮੇਰੇ ਹੁੰਦੇ ਹੀ ਕੋਲਦੇ ਸੀ,
ਹਾਂ, ਹੁਣ ਵੀ ਕੁੱਟਦੇ ਆ ਨੂੰ, ਹੁਣ ਤਾਂ ਖਹਿੜਾ ਛਡਾਉਂਦਾ ਫਿਰ।
ਕੋਲਦੇ ਰਹਿੰਦੇ ਦੋ ਤਾਂ।